ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ ਤੇ ਸ਼ਾਮ ਦਾ ਟਾਈਮ ਹੋ ਗਿਆ ਸਾਢੇ ਸੱਤ, ਪੌਣੇ ਅੱਠ ਦਾ ਟਾਈਮ ਹੋ ਗਿਆ। ਅੱਜ ਆਪਾਂ ਗਏ ਸੀ ਕਿਤੇ, ਯਾਨੀ ਕਿ ਮੈਂ ਗਿਆ ਸੀ ਸਵੇਰ ਦਾ ਕਿਤੇ, ਥੋੜ੍ਹਾ ਕੰਮ ਸੀ, ਕੰਮ ਦੇਖਣ ਗਏ ਸੀ ਗੁਰਦਾਸਪੁਰ। ਤੇ ਮੰਮੀ ਇੱਥੇ, ਮੰਮੀ ਹੁਣੇ ਗਏ ਆ। ਤੇ ਇੱਧਰ ਹਾਂਜੀ, ਕਿਵੇਂ ਹਾਲ ਚਾਲ, ਠੀਕ ਠਾਕ?
ਬਹੁਤ ਵਧੀਆ, ਠੀਕ ਠਾਕ।
ਮੈਂ ਵੀ ਹੁਣੇ ਪਹੁੰਚਿਆ ਘਰ। ਉਹ ਦੁੱਧ ਉਬਲ ਗਿਆ ਉੱਧਰ, ਉਹ ਦੁੱਧ ਉਬਲ ਗਿਆ ਜੀ, ਉਹ ਹਾਲ ਹੈ। ਚਲੋ ਮੌਕੇ ਤੇ ਵੇਖ ਲਿਆ, ਨਹੀਂ ਤੇ ਇਹ ਵੀ ਕੰਮ ਹੋ ਜਾਣਾ ਹੈ ਖਤਮ। ਚਲ ਵੀ ਢੱਕ ਤਾ ਜੀ। ਤੇ ਮੇਰੀ ਡਿਊਟੀ ਲੱਗੀ ਹੁਣ, ਆਹ ਲੱਗਾ ਸੀ ਮੈਂ ਬਣਾਉਣ। ਵੈਸੇ ਸਬਜ਼ੀ ਤੇ ਬਣੀ ਪਈ ਹੈ। ਤੇ ਆਹ ਇਹਨੂੰ ਕੀ ਕਹਿੰਦੇ ਆ, ਚਣੇ ਜਿਹੜੇ ਹੁੰਦੇ ਆ ਪੰਘੂਰ, ਮੈਂ ਕਿਹਾ ਇਹ ਨਾ ਬਣਾਉਂਦੇ ਅੱਜ। ਤੇ ਕਹਿੰਦਾ ਮੈਨੂੰ ਯਾਦ ਕਿੱਦਾਂ ਕਿਵੇਂ ਬਣਾ, ਪਹਿਲਾਂ ਕੜਾਹੀ 'ਚ ਤੇਲ ਪਾ ਲਈਏ। ਇੱਕ ਮਿੰਟ, ਕਹਿੰਦੇ ਕਹਿੰਦੇ ਮੈਨੂੰ ਪੁੱਛ ਪੁੱਛ ਕੇ ਕਰ ਕੰਮ। ਉੱਪਰ ਰੱਖਤੀ ਕੜਾਹੀ, ਥੋੜ੍ਹਾ ਜਿਹਾ ਪਾ ਲਿਆ ਤੇਲ। ਅੱਜ ਤੁਹਾਨੂੰ ਪੰਘੂਰ ਬਣਾਉਣੇ ਦਿਖਾਉਂਦੇ ਕਿਵੇਂ ਬਣਦੇ ਆ। ਇੰਨਾ ਕੁ ਤੇਲ ਪਾਉਣਾ, ਹੋਰ ਨਹੀਂ ਪਾਉਣਾ ਬਸ। ਚਲੋ ਜੀ, ਇੰਨਾ ਕੁ ਤੇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾ। ਕੋਈ ਪਿਆਜ਼ ਪੂਜ ਨਹੀਂ ਪਾਉਣੇ? ਨਹੀਂ, ਪਿਆਜ਼ ਨਹੀਂ ਕਹਿੰਦੇ ਪਾਉਣੇ। ਚਲੋ ਠੀਕ ਹੈ ਫਿਰ। ਲੈ ਵੀ ਹੋ ਗਏ ਆਪਣੇ ਚਣੇ ਤਿਆਰ। ਤੇਲ ਪਾ ਕੇ ਮਸਾਲਾ, ਹਲਦੀ, ਮਸਾਲਾ, ਲੂਣ ਪਾ ਕੇ ਬਸ, ਕੋਈ ਵਿੱਚ ਪਿਆਜ਼ ਨਹੀਂ ਪਾਇਆ, ਕੋਈ ਕੁਛ ਨਹੀਂ, ਇੱਦਾਂ ਤਿਆਰ ਹੋ ਗਿਆ ਸਮਾਨ। ਹੁਣ ਹੁਣ ਬਿਲਕੁਲ ਰੈਡੀ ਹੈ। ਗੈਸ ਬੰਦ ਕਰਦਾ? ਮੈਂ ਵੀ ਗੈਸ ਬੰਦ ਕਰਤਾ ਜੀ। ਟੇਸਟ ਕਰਕੇ ਦੇਖਦੇ ਹਾਂ ਕਿੱਦਾਂ ਦੇ ਬਣੇ। ਟਾਈਮ ਹੋ ਗਿਆ ਵੇਖੋ ਦਸ ਵਜੇ ਦਾ। ਰੋਟੀ ਪਾਣੀ ਖਾਣ ਦੀ ਤਿਆਰੀ, ਰੋਟੀ ਪਾਣੀ ਖਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਲੈ ਵੀ ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਲਾਈਟ ਕੀਤੀ ਬੰਦ। ਤੇ ਕਾ ਕਾਕਾ ਦੁੱਧ ਮੰਗਣ ਡਿਆ, ਮੈਂ ਕਿਹਾ ਤਿਆਰ ਕਰ ਦਈਏ ਦੁੱਧ ਫਿਰ ਕਾਕੇ ਨੂੰ। ਇੱਧਰ ਕਿਰਨ। ਹਾਂਜੀ, ਕੀ ਹਾਲ ਚਾਲ ਦੋਸਤੋ? ਟਾਈਮ ਬੜਾ ਹੋ ਗਿਆ ਤੇ ਕਾਕੇ ਨੇ ਜਗਾ ਤਾ ਉਹਨੂੰ ਸਾਢੇ ਗਿਆਰਾਂ ਵਜੇ। ਆਪਾਂ ਸੁੱਤੇ ਕਿੱਥੇ ਅਜੇ, ਕਿਰਨ ਸੁੱਤੀ ਤੇ ਕਾਕੇ ਨੇ ਜਗਾ ਤਾ। ਦੁੱਧ ਰੈਡੀ ਕਰਕੇ ਦਿੰਦੇ ਹੁਣ। ਤੇ ਅੱਜ ਦਾ ਵਲੋਗ ਥੋੜ੍ਹਾ ਸ਼ੋਰਟ 'ਚ ਹੀ ਹੋਣਾ ਵਾ, ਛੋਟਾ ਜਿਹਾ ਵਲੋਗ ਹੋਣਾ ਅੱਜ, ਕੋਈ ਜ਼ਿਆਦਾ ਲੰਮਾ ਨਹੀਂ ਆਪਾਂ ਕਰ ਸਕਦੇ, ਹਨੇਰਾ ਕਾਫੀ ਹੋ ਗਿਆ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਰਾਤੀ ਆਪਾਂ ਨੂੰ ਹਨੇਰਾ ਹੋ ਗਿਆ ਸੀ, ਫਿਰ ਆਪਾਂ ਵਲੋਗ ਕਰਤਾ ਉੱਥੇ ਸਟਾਪ। ਤੇ ਚਲੋ ਮਾਰਨਿੰਗ ਟਾਈਮ, ਮੈਂ ਕਿਹਾ ਚਲੋ ਆਹ ਛੋਟਾ ਮੋਟਾ ਕੰਮ ਜਿਹੜਾ ਕਰਨ ਵਾਲਾ ਘਰ ਦਾ ਇਹ ਕਰ ਲੈਂਦੇ ਹਨਾ। ਇੱਥੇ ਹੁਣ ਆ ਇਹਦੀਆਂ ਖਿੜਕੀਆਂ ਖੁੜਕੀਆਂ, ਇਹਦੀਆਂ ਖਿੜਕੀਆਂ ਬਣਾ ਦਈਏ ਅੰਦਰ ਦੀ ਤੇ ਬਾਹਰ ਦੀ, ਤੇ ਇਹਦੀਆਂ ਤਿਆਰ ਕਰ ਦਿੰਦੇ ਫਿਲਹਾਲ। ਤੇ ਬਾਕੀ ਦਾ ਜਾਲੀ ਵਾਲਾ ਦਰਵਾਜ਼ਾ ਵੀ ਤਿਆਰ ਕਰਦੇ ਆ ਹੁਣ, ਹੈ ਕਿ ਨਹੀਂ? ਹੌਲੀ ਹੌਲੀ ਇੱਦਾਂ ਹੀ ਕੰਮ ਹੋਣੇ ਸਾਰੇ ਸਹਿ ਸਹਿ ਜੇ। ਤੇ ਸਵੇਰ ਦਾ ਟਾਈਮ ਹੈਗਾ ਨੌ ਵਜੇ ਦਾ। ਜਿੰਨਾ ਚਿਰ ਨਾਸ਼ਤਾ ਪਾਣੀ ਨਹੀਂ ਬਣਦਾ ਓਨਾ ਚਿਰ ਆਪਾਂ ਕੰਮ ਕਾਰ ਕਰ ਲਈਏ। ਮੁੜ ਕੇ ਨਾਸ਼ਤਾ ਪਾਣੀ ਬਣੂਗਾ ਤੇ ਆਵਾਜ਼ ਦੇ ਦਿਓ, ਠੀਕ ਜੇ?
ਠੀਕ ਠੀਕ, ਓਕੇ।
ਚਲੋ ਇਹਦੇ ਨੇ ਪਲਾਈਆਂ ਕੁਛ ਉੱਪਰ ਹੀ ਪਈਆਂ, ਟੋਟੇ ਟਾਟੇ ਕੱਟ ਕੇ ਪੀਸ ਮੈਂ ਕਿਹਾ ਛੋਟੇ ਮੋਟੇ ਕੱਟ ਕੇ ਤੇ ਬਣਾ ਦਈਏ, ਫਿਰ ਉੱਤੋਂ ਲੈ ਕੇ ਆਈਏ ਜੋ ਵੀ ਆ ਸਾਰਾ ਪਿਆ।
ਹਾਂ, ਆਉਂਦੇ ਆਉਂਦੇ ਲੈ ਕੇ ਆਏ ਮਨਿਆਰੀ ਵਾਲੇ।
ਹੁਣ ਅਜੇ ਵੀ ਮਿਲਦੀਆਂ ਨਾ ਇਹ।
ਹਾਂ, ਹੁਣ ਆਹੋ, ਮਿਲਦੀਆਂ ਵਾ ਆ ਸ਼ਾਦੀ ਵਾਸਤੇ ਖੜਨੀਆਂ, ਉਹ ਤੇ ਬੜੀਆਂ ਸਜਾ ਸਜੂ ਕੇ ਉਹਨਾਂ ਨੇ।
ਆ ਉਹਨਾਂ ਦੇ ਬੜਾ ਵਧੀਆ ਡੈਕੋਰੇਟ ਜਿਹਾ ਕਰਕੇ ਨਾ ਲਾਇਆ ਹੁੰਦਾ ਫੁੱਲ ਫਲ ਜਿਹਾ ਆ ਇਹ ਖੰਭ ਜਿਹਾ ਜਿਹੜਾ ਬੜਾ ਵਧੀਆ ਲਾਇਆ ਹੁੰਦਾ ਉੱਤੇ।
ਆਹੋ, ਡੈਕੋਰੇਸ਼ਨ ਜੀ ਹੁੰਦੀ ਬੜੀ। ਹੂੰ।
ਮੰਮੀ ਨੇ ਇਹ ਸੁਰਮਾ ਲੈ ਕੇ ਆਏ ਕਾਕੇ ਵਾਸਤੇ।
ਆਹੋ ਆਹੋ, ਸੁਣਿਆ।
ਇੱਕ ਤੇ ਪਹਿਲਾਂ ਹੁੰਦਾ ਸੀ ਨਾ ਜਿਹੜਾ ਉਹ ਆਪ ਪੀਂਦੇ ਹੁੰਦੇ ਹਨਾ,
ਆਹੋ, ਆਪ ਪੀਂਦੇ ਹੁੰਦੇ।
ਉਹ ਕੀ ਉਹਨੂੰ ਖਰਲੇ ਚ ਪਾ ਕੇ ਖਰਲ ਕਹਿੰਦੇ।
ਖਰਲ ਦੇ ਵਿੱਚ ਪਾ। ਉਹ ਬੀਬੀ ਸਾਡੀ ਪੀਂਦੀ ਹੁੰਦੀ ਸੀ ਖਰਲੇ ਵਾਲਾ।
ਅੱਛਾ ਅੱਛਾ।
ਆਹ ਲਿਖਿਆ ਬੱਚੋਂ ਕੇ ਲਿਏ।
ਆਹੋ, ਲਿਖਿਆ ਬੱਚੋਂ ਕੇ ਲਈ।
बच्चों के लिए ਲਾਭਦਾਇਕ।
ਆਹੋ।
ਹੂੰ ਹੂੰ ਹੂੰ।
ਬੱਚੇ ਵਾਸਤੇ।
ਆਹੋ।
ਬੱਚਿਆਂ ਨੂੰ ਲਾਭਦਾਇਕ।
ਉਹ ਘਰੇ ਘਰੇ ਵਾਲਾ ਜਿਹੜਾ ਇਹ ਵੀ ਬੜਾ ਚੁੱਭਦਾ ਵਾ ਅੱਖਾਂ ਨੂੰ ਪਾ।
ਨਹੀਂ ਚੁੱਭਦਾ ਘਰ ਵਾਲਾ।
ਨਹੀਂ ਆਹ ਤਾਂ ਫਿਰ ਰੈਡੀਮੇਡ ਲਿਆਂਦੇ ਜਾਂ ਤੇ ਘਰੇ ਵੀ ਹੈਗਾ ਉਹ ਨੀ ਲਿਆਂਦਾ।
ਘਰ ਵਾਲਾ।
ਡੈਡੀ ਮੈਨੂੰ ਤਾਂ ਕਹਿੰਦਾ ਹਾਂ ਘਰ ਪੀਸਿਆ ਉਹ ਦੇ ਦੋ, ਉਹ ਪਾਇਆ ਕਰੋ ਘਰ ਪੀਸਿਆ ਵਾਲਾ।
ਆਹੋ। ਆਹੋ ਆਹੋ, ਘਰ ਪੀਸਿਆ ਵਾ।
ਜਿਹੜਾ ਪਾਉਣਾ ਉਹ ਪਾ ਦੀ।
ਆਹੋ।
ਆਪਣੀ ਅੱਖ 'ਚ ਪਹਿਲਾਂ ਵੇਖਦੇ ਨਾ ਪਾ ਕੇ।
ਨਹੀਂ, ਉਹ ਪਾਇਓ ਤੁਸੀਂ ਜਿਹੜਾ ਘਰ ਪੀਸਿਆ, ਇਹ ਕਾਕੇ ਦੇ ਪਾਇਓ ਆਹ ਵਾਲਾ।
ਉਹ ਆ ਪਾ ਕੇ ਵੇਖ ਲੈ, ਏਦਾਂ ਹੀ ਉਂਗਲ ਦੇ ਨਾਲ ਪਾ ਕੇ ਵੇਖ ਲੈ।
ਨਾਲੇ ਅੱਖ ਅੱਖਾਂ ਮੇਰੀਆਂ ਮੋਟੀਆਂ ਹੋਣਗੀਆਂ।
ਜਾਂ ਹੁਣ ਤੂੰ ਬਾਲਾ ਹੁਣ ਅੱਖਾਂ ਮੋਟੀਆਂ ਕਰ।
ਤੁਹਾਡੀਆਂ ਹੋ ਗਈਆਂ ਹੁਣ ਜਿੰਨਿਆਂ ਮੋਟਿਆਂ ਹੋਣਾ।
ਆਹ ਵੇ ਪਾ ਕੇ ਮਾਸਾ।
ਹੁਣ ਕਾਕੇ ਦੀਆਂ ਹੋਣੀਆਂ।
ਹੂੰ।
ਪਾ ਕੇ ਵੇਖੀ ਨਾ।
ਖਾ, ਅੱਖ 'ਚ ਪਾ ਕੇ ਵੇਖ ਕੇ ਖਾ।
ਖਾ ਕੇ ਵੇਖੀ ਦਾ।
ਵਿੱਚ ਬੀਬੀ ਲਾਚੀ ਪੀਂਦੀ ਹੁੰਦੀ, ਹਰੀ ਲਾਚੀ।
ਤੁਸੀਂ ਕੀ ਕੀ ਪਾਇਆ?
ਇਹ ਵੀ ਸੱਸ ਮੇਰੀ ਦੇ ਹੱਥਾਂ ਦਾ ਵਾ, ਸੱਸ ਤਾਂ ਵਿਚਾਰੀ ਹੈ ਨਹੀਂ ਆ। ਠੀਕ ਹੈ ਨੀ।
ਹਾਏ, ਅੱਖ ਕਿੰਨੀ ਕਾਲੀ
ਆ ਫੜ।
ਉਹ ਸੁਰਮੇ ਦਾ ਨਹੀਂ ਪਾਓ।
ਹੋ ਗਈ।
ਕਿੱਦਾਂ ਡੇਲੇ ਲਬੇੜ ਲਏ ਸਰ।
ਇੰਨਾ ਥੋੜੀ ਪਾਈਦਾ, ਦਿਖਾਓ ਚੁੱਭਿਆ।
ਉਹ ਸੁਰਮਾ ਦੂਜੀ ਅੱਖ 'ਚ ਵੀ ਪਾ ਲਾ ਹੁਣ, ਇੱਕੋ ਜਿਹੀ ਅੱਖ।
ਇਹ ਸਲਾਈ ਨਾ ਪਾਈਦਾ, ਸਲਾਈ ਦੇ ਨਾਲ ਉਂਗਲ ਐਡੀ ਲਪੇਟ ਕੇ ਸਾਰੀਆਂ ਥੱਲਿਓਂ ਲਪੇਟ ਲਈਆਂ ਪਲਕਾਂ ਦੀਆਂ।
ਇਹਨੇ ਜ਼ਿਆਦਾ ਪਾ ਲਿਆ ਵਾ ਨਾ।
ਚੱਲ ਕੋਈ ਨੀ, ਇੱਧਰ ਪਾਓ।
ਤੇ ਮਾੜਾ ਜਿਹਾ ਪਾਈਦਾ, ਦੂਜੀ 'ਚ ਵੀ ਪਾ ਲਾ ਹੁਣ।
ਓਏ ਕਿੱਦਾਂ ਪਾਉਂਦੇ ਵੀ।
ਆਏ ਹਾਏ, ਤੂੰ ਅੰਦਰ ਡੇਲੇ ਜੀ ਪਾਈ ਜਾਨੀ। ਉਹ ਥੱਲੇ ਝਿੰਮਣਿਆਂ ਥੱਲੇ ਵਾਲੀ ਸਾਈਡ ਤੇ ਲਾਈਦਾ ਉਹ ਮਾੜਾ ਮਾੜਾ।
ਚੁੱਭਿਆ ਵਾ, ਕੀ ਹੋਇਆ ਹੁਣ?
ਇੱਧਰ ਨਾਨੀ ਦੋਤਾ ਵੇਖਾਂ ਡਏ ਕਿੱਦਾਂ।
ਨਾਨੀ ਖਿਡਾ ਰਹੀ ਆਪਣੇ ਦੋਹਤੇ ਨੂੰ। ਮੰਮੀ ਨੇ ਅੱਜ ਇਹਦੇ ਲਈ ਸੁਰਮਾ ਲਿਆਂਦਾ, ਅੱਖਾਂ 'ਚ ਪਾਇਆ, ਚਲੋ ਨਜ਼ਰ ਨਾ ਕਿਤੇ ਲੱਗ ਜੇ ਆਪਣੀ। ਸੋਹਣਾ ਲੱਗਦਾ ਪਿਆ ਬਾਊ ਜਿਹਾ।
ਹਾਂ।
ਰੋਂਦਾ ਬੜਾ ਰਾਤ ਨੂੰ ਵਿਚਾਰਾ, ਜਾਗਦਾ ਰਹਿੰਦਾ ਆ, ਦਿਨੇ ਸੁੱਤਾ ਰਹਿੰਦਾ ਵਾ।
ਅੱਛਾ ਅੱਛਾ, ਚਲ ਕੋਈ ਨੀ, ਥੋੜਾ ਜਿਹਾ ਵੱਡਾ ਹੋ ਗਿਆ ਫਿਰ ਉਹਨੇ ਸੌਣ ਡੈ ਪੈਣਾ ਇਹਨੇ ਰਾਤ ਨੂੰ।
ਹੂੰ ਇੱਧਰ ਆਪਾਂ ਲਾਇਆ ਕੂਲਰ, ਕੰਮ ਵਾਲੀ ਕੰਮ ਕਰ ਗਈ, ਅਸੀਂ ਬੈਠੀਆਂ ਮਾਵਾਂ ਧੀਆਂ।
ਚੋਣੀ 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 ਚੋਣੀ।
ਤੇ ਇਹ ਵੀ ਗਏ ਨੇ ਮਾਰਕੀਟ ਥੋੜਾ ਜਿਹਾ ਸਮਾਨ ਲੈਣ ਵਾਸਤੇ।
ਚੰਦਰੀ ਜਿਹਾ ਨੀ ਕਿਤੇ, ਚੰਦ ਜਿਹਾ ਨੀ ਕਿਤੇ।
ਇੱਧਰ ਮੰਮੀ, ਮੰਮੀ ਕੀ ਬਣਾ ਰਹੇ?
ਲੱਛਾ ਬਣਾਉ।
ਲੱਸਾ ਪਰੌਂਠਾ। ਤੇ ਇਹ ਇਹ ਨਵਾਂ ਹੀ ਆਇਆ ਵਾ ਕਿ ਇਹਨੂੰ ਕਿੰਨ ਕਿੱਥੋਂ ਜਾ ਸਿੱਖੀ ਹੈ?
ਘਰ ਵੀ ਲੰਮੂ।
ਘਰ ਮੰਮੀ ਕਹਿੰਦੇ ਮੈਂ ਨਾ ਆਪਣੇ ਹਣੀ ਪੁੱਤ ਨੂੰ ਨਾ ਲ- ਲੱਸਾ ਪਰੌਂਠਾ ਲਾ ਕੇ ਦਿੰਦੀ, ਉਹ ਰੋਟੀ ਨਹੀਂ ਖਾਂਦੇ ਪਏ। ਤੇ ਮੰਮੀ ਕਹਿੰਦੀ ਵੇਖੀ ਕਿੱਦਾਂ ਖਾਂਦੇ। ਮੰਮੀ ਕਹਿਣ ਡੇ ਲਾ ਕੇ ਦਿੰਨੀ ਆ ਮੈਂ ਤੇ ਮੇਰਾ ਪੁੱਤ ਖਾਊਗਾ।
ਇਹ ਉਹਨੇ ਕਹਿਣਾ ਮੈਨੂੰ ਹੋਰ ਦੋ।
ਵੈਸੇ ਤਾਂ ਅਸੀਂ ਕੰਮ ਵਾਲੀ ਲਾਈ ਆ, ਅੱਜ ਉਹਨੇ ਉਹਨੂੰ ਉਹਦੇ ਚੇਤਾ ਭੁੱਲ ਗਿਆ ਦੁਪਹਿਰ ਦੀ ਰੋਟੀ ਪਕਾਉਣ ਦਾ। ਲਵਿਆ ਕਿਹਾ ਸੀ ਉਹਨੇ ਕਿ ਲਾ ਦੇ, ਹੁਣ ਹੈ ਨਹੀਂ ਫੁਲਕੇ ਤੇ ਮੰਮੀ ਲਾਉਂਦੇ ਪਏ। ਇਹ ਇੱਧਰ ਇਹਨਾਂ ਨੇ ਲਿਆਂਦਾ ਮੰਜਾ ਕਿਸੇ ਵੀਰ ਦੇ ਕੋਲੋਂ। ਇੱਧਰ ਇਹਨਾਂ ਨੇ ਉੱਪਰ ਕੋਠੇ ਤੋਂ ਅੱਡਾ ਲਿਆ ਕੇ ਤੇ ਨੀਚੇ ਰੱਖ ਦਿੱਤਾ ਆ। ਹੁਣ ਇਹਨਾਂ ਨੇ ਲੱਕੜ ਦਾ ਥੋੜਾ ਬਹੁਤ ਕੰਮ ਕਰਨਾ ਸਟਾਰਟ ਕਰਨਾ ਆ। ਤੇ ਘਰੇ ਥੋੜਾ ਬਹੁਤ ਕੰਮ ਕਰੀ ਜਾਂਦਾ ਮੈਂ। ਉੱਠੋ ਤੇ ਤੁਸੀਂ ਬਣਾਓ ਕਿ ਤੁਸੀਂ ਮੈਨੂੰ ਪਿਆਉਣੀ ਇਸ ਟਾਈਮ, ਤੁਸੀਂ ਮੇਰੀ ਸੇਵਾ ਕਰਨੀ, ਮੈਂ ਨਹੀਂ ਕਰਨੀ।
ਚਾਹ ਬਣਾਓ, ਫਿਰ ਮੈਂ ਕਰਦਾ ਕੰਮ।
ਬਹਾਨੇ ਨਾਲ ਸੇਵਾ ਮੇਰੀ ਹੋਊਗੀ, ਦੋ ਕੁ ਮਹੀਨੇ ਅਜੇ ਹਨਾ ਹੋਣੀ ਮੇਰੀ ਸੇਵਾ।
ਮੰਮੀ ਆਈ, ਮੰਮੀ ਆਈ, ਮੰਮੀ ਨੇ ਚਾਹ ਬਣਾ ਦੇ।
ਇਹ ਕਿੱਡੇ ਚਲਾਕ ਈ।
ਫਿਰ ਮੈਂ ਕੰਮ ਕਰਨਾ ਬਾਹਰ।
ਚੱਲ ਬਣਾ ਦਿੰਨੇ, ਬਣਾ ਦਿੰਨੇ। ਫਿਰ ਮੁੜ ਕੇ ਚੱਲ ਚਾਹ ਮੈਂ ਪਿਆਲ ਦਿੰਨੇ ਅਸੀਂ ਬਣਾ ਕੇ ਤੁਹਾਨੂੰ, ਤੇ ਮੁੜ ਕੇ ਫਿਰ ਉਹ ਸੇਵਾ ਤੁਸੀਂ ਬਾਕੀ ਕਰਨੀ, ਰੋਟੀ ਪਾਣੀ ਸਾਨੂੰ ਤੁਸੀਂ ਪਕਾ ਕੇ ਖਾਣਾ।
ਬੱਲੇ।
ਵੈਸੇ ਤੇ ਚਲੋ ਕਰਾਉਂਦੇ ਹੀ ਆ, ਹੱਸਦੇ ਰਹੀਦਾ ਹਨਾ, ਤੁਸੀਂ ਕਰਦੇ ਆ ਸਾਰਾ।
ਚਲੋ ਏਦਾਂ ਹੀ ਚੱਲੀ ਜਾਂਦਾ।
ਹੂੰ ਲਓ ਜੀ, ਮੰਮੀ ਨੇ ਲੱਸਾ ਪਰੌਂਠਾ ਤਿਆਰ ਕਰਤਾ ਆ। ਮੈਂ ਤਾਂ ਨਾਲ ਨਾਲ ਥੋੜੀ ਬਹੁਤ ਹੈਲਪ ਕਰਾਉਂਦੀ ਪਈ ਆ, ਚੱਲ ਕਰਾ ਦਾਂ ਵੀ। ਯਾਦ ਕਰੋਗੇ ਜ਼ਿੰਦਗੀ ਵਿੱਚ ਕਿ ਪਰੌਂਠਾ ਲਾਇਆ ਸੀ, ਮੇਰੀ ਸੱਸ ਨੇ ਖਵਾਇਆ।
ਇਹ ਤੇ ਇਹ ਤੇ ਉਦਾਂ ਦਾ ਹੀ।
ਗੋਲ ਆ, ਮਾਨ ਉੱਤੇ ਰੱਖੀਦਾ ਨਾ ਅਗਲੇ ਦਾ। ਲੱਸਾ ਪਰੌਂਠਾ ਖਵਾਇਆ ਸੱਸ ਮੇਰੀ ਨੇ।
ਮੈਂ ਕਿਹਾ ਝੋਲੇ ਆਉਣਾ ਮੈਂ ਅੱਜ।
ਨਹੀਂ।
ਮੈਂ ਤੁਹਾਨੂੰ ਦੇਖਣ ਆਈ ਹਾਂ ਕਿ ਕਿੰਨਾ ਕੁ ਕੰਮ ਕੀਤਾ ਆ। ਹੈਂ, ਹੁਣੇ ਮੈਂ ਸੁੱਤੀ ਉੱਠੀ ਆਈ ਹਾਂ। ਉਹ ਪੱਖੀ ਲਾਈ ਉਧਰ, ਨਿੱਕੀ ਜਿਹੀ ਪੱਖੀ ਲਾਈ।
ਗਰਮੀ ਬੜੀ ਹੈ, ਬੜੀ ਹੈ, ਬਣ ਡਿਆ ਬੰਦਾ।
ਇਹਦੇ ਨਾਲ ਕਿੱਥੋਂ ਹਵਾ ਆਉਂਦੀ ਤੁਹਾਨੂੰ? ਤਾਂ ਆਉਂਦੀ ਨਹੀਂ ਲੱਗਦਾ ਮੇਰੇ ਹਿਸਾਬ ਨਾਲ, ਇੱਥੋਂ ਤੱਕ ਤੇ ਪਹੁੰਚਣ ਨਹੀਂ ਡਈ।
ਮਾੜੀ ਮੋਟੀ ਤੇ ਆਉਣੀ ਚਾਹੀਦੀ।
ਕੂਲਰ ਨਾ ਕਰਦਾ ਹੈ।
ਪਾਸ ਸਾਥ ਹੁੰਦੇ ਬੰਦੇ ਨੂੰ, ਪਾਸ ਸਾਥ ਹੁੰਦੇ ਬੰਦੇ ਨੂੰ।
ਧਿਆਨ ਨਾਲ। ਹੁਣ ਫਿਰ ਬ੍ਰੇਕ ਟਾਈਮ ਹੋ ਗਿਆ ਵਾ ਚਾਹ ਦਾ।
ਲੱਗਾ ਵਾ।
ਰੋਟੀ ਰੋਟੀ ਤੇ ਤੁਸੀਂ ਖਾ ਲਈ, ਕਿਉਂਕਿ ਜਦੋਂ ਬੰਦਾ ਖਾਂਦਾ ਨਾ ਰੋਟੀ ਜਾਂ ਚਾਹ ਪੀਂਦਾ, ਬ੍ਰੇਕ ਟਾਈਮ ਥੋੜੀ ਰੈਸਟ ਮਿਲ ਜਾਂਦੀ ਸਰੀਰ ਨੂੰ ਬਹਾਨੇ ਨਾਲ।
ਬ੍ਰੇਕ ਹੀ ਚੱਲਣ ਡੇ ਉਦੋਂ ਤੇ ਯਾਰ। ਹੂੰ।
ਕਈਆਂ ਨੇ ਵੈਸੇ ਇਹ ਵੀ ਕਮੈਂਟ ਸਾਨੂੰ ਹੁਣ ਕਰਨੇ ਕਿ ਭਾਜੀ ਨੇ ਕੰਮ ਸ਼ੁਰੂ ਕਰਤਾ ਬੂਰੇ ਵਾਲਾ, ਹੁਣ ਫਿਰ ਕੀ ਕਰਨਾ ਹੁੰਦਾ ਘਰੇ। ਇੱਧਰ ਡੈਡੀ ਜੀ ਆਏ ਹੋਣੇ। ਕਿੱਥੋਂ ਆਏ ਸੀ ਡੈਡੀ ਜੀ?
ਦੰਦ
ਦੰਦ ਦੰਦ ਪਟਾ ਪਟਾ ਕੇ।
ਕਰਾਇਆ ਨਹੀਂ, ਮੋਰੀ ਨਹੀਂ ਕੀਤੀ ਉਹਨੇ, ਦਵਾਈ ਲਾਈ।
ਅੱਛਾ ਅੱਛਾ ਅੱਛਾ
ਇਹ ਨਹੀਂ ਮਨਾ ਕੀਤਾ ਵੀ ਖਾਣ ਪੀਣ ਤੋਂ, ਤੇ ਪਰਸੋਂ ਫੇਰ ਜਾਣਾ।
ਅੱਛਾ ਅੱਛਾ।
ਕਹਿੰਦੀ ਇਹੋ ਦਰਦ ਵੀ ਨਾ ਕਰੂ ਤੇ ਹੈ ਨਹੀਂ ਨਾ ਮੁੜ ਕੇ ਬੜਾ ਕਰਦਾ ਸੀ, ਹੁਣ ਥੋੜੀ।
ਦਰਦ ਕਰਦਾ ਹੋਣਾ ਨਾ ਫਿਰ। ਅੱਛਾ ਅੱਛਾ।
ਕਹਿੰਦੀ ਕਦੀ ਨਾ ਕਰੀ। ਪਰਸੋਂ ਫੇਰ ਦਸ ਦਿਨ ਮਗਰ ਜਾਣਾ।
ਆਹੋ ਚਲੋ ਫ਼ਰਕ ਪੈ ਜੇ, ਹੋਰ ਕੀ, ਫ਼ਰਕ ਪੈਣਾ ਚਾਹੀਦਾ।
ਆਹੋ, ਫਰਕ ਪੈਣਾ ਚਾਹੀਦਾ।
ਡੈਡੀ ਜੀ ਰੋਟੀ ਖਾਣ ਡੇ, ਦੁਪਹਿਰੇ ਟਾਈਮ ਹੋ ਗਿਆ, ਖਾਧੀ ਨਹੀਂ ਰੋਟੀ। ਤੇ ਹੁਣ ਫਿਰ ਮੈਂ ਚਾਹ ਬਣਾਵਾਂ ਰੋਟੀ ਖਾਣ ਤੋਂ ਬਾਅਦ।
ਤੂੰ ਬਣਾ ਚਾਹ ਵਧੀਆ।
ਬਣਾ ਲਈ।
ਨਾਲੇ ਬਾਹਰ ਕੰਮ ਕਰਨ ਦੇ ਬ੍ਰੇਕ ਟਾਈਮ ਹੋ ਗਿਆ। ਮੈਂ ਕਿਹਾ ਨਾਲੇ ਬੰਦੇ ਨੂੰ ਰੈਸਟ ਮਿਲ ਜਾਂਦੀ ਬਹਾਨੇ ਨਾਲ। ਤੇ ਇਹ ਕਹਿੰਦੇ ਅੱਗੇ ਰੈਸਟ ਹੀ ਕਰਨ ਡੇ, ਇੰਨੇ ਦਿਨ ਹੋ ਗਏ।
ਆਹੋ।
ਤੇ ਫਿਰ ਮੈਂ ਬਣਾਉਣੀ ਅੱਜ ਚਾਹ। ਚੌਂਕੇ ਤੇ ਮੈਨੂੰ ਚੜਾਤਾ ਸੀ ਉਦਣ ਤੇ ਤੇਰਵੇਂ ਤੇ। ਹੁਣ ਮੇਰਾ ਫਰਜ਼ ਚਾਹ ਬਣਾਉਣ ਦਾ।
ਮੈਂ ਮੈਂ ਕਿਹਾ ਜਾਂ ਤੇਰਵੇਂ ਚੜਾ ਦੇਣੇ, ਤੂੰ ਕਿਹੜਾ ਕੋਈ ਕੰਮ ਕਰਨਾ, ਚੱਲ ਮਾੜਾ ਮੋਟਾ ਕਿਸੇ ਵੇਲੇ ਪਾਣੀ ਦਾ ਗਲਾਸ ਹੀ ਬੰਦਾ ਫੜ ਲਿਆਉਂਦਾ।
ਹੂੰ ਹੂੰ ਸਹੀ ਗੱਲ।
ਹਨਾ, ਉਹਨਾਂ ਚਿਰ ਰਸੋਈ 'ਚ ਨਹੀਂ ਨਾ ਵੜੀਦਾ, ਜਿੰਨਾ ਚਿਰ ਸੁੱਚਿਆ ਨਹੀਂ ਕਰੀਦਾ।
ਹੂੰ। ਆਹੋ, ਨਾਲੇ ਇੰਨੇ ਦਿਨ ਵਾਵਾ ਮੈਨੂੰ ਰੈਸਟ ਮਿਲ ਗਈ, ਕਰਦੀ ਰਹੀ ਕੰਮ।
ਲੈ ਵੀ ਸਵੇਰ ਤੋਂ ਲੱਗ ਕੇ ਆ ਦੋ ਪੱਲੇ ਤਿਆਰ ਕੀਤੇ ਅੱਜ ਆਪਾਂ। ਆਹ ਸਲਾਈਡਿੰਗ ਕਰਤਾ, ਆਹ ਇਦਾਂ ਦੂਜਾ ਸਿੰਪਲ ਕਰਤਾ। ਸਲਾਈਡਿੰਗ ਇੱਥੇ ਖੋਲ ਦਾਂਗੇ ਤੇ ਮੈਂ ਸਮੈਕਾ ਸਮੂਕਾ ਲਾ ਕੇ ਤਿਆਰ ਕਰ ਦਾਂਗੇ ਕੱਲ੍ਹ ਨੂੰ।
ਆਹੋ।
ਰੇਨੂ, ਲੀਚੀ ਵਾਲਾ ਜੂਸ। ਅੱਛਾ ਅੱਛਾ, ਠੀਕ ਠੀਕ। ਹਾਂਜੀ।
ਲੀਚੀ ਵਾਲਾ ਨਹੀਂ ਮਿਲਿਆ।
ਕਿਉਂ? ਮੈਂ ਤੁਹਾਨੂੰ ਉਹ ਕਿਹਾ ਸੀ ਲੈ ਕੇ ਆਇਓ। ਇਹ ਕਿਹੜਾ ਲੈ ਆਏ?
ਆਹ ਮਿਲਿਆ ਮਿਕਸ ਫਰੂਟ ਵਾਲਾ।
ਮਿਕਸ ਫਰੂਟ।
ਉਹਦਾ ਲੀਚੀ ਵਾਲਾ ਹੈ ਹੀ ਨਹੀਂ।
ਚਲ ਕੋਈ ਗੱਲ ਨਹੀਂ, ਪੀ ਲਾਂਗੇ ਹੁਣ ਇਹੋ ਹੀ। ਹਾਂਜੀ।
ਲਿਆਵਾਂ ਗਲਾਸ?
ਲੈ ਆਓ, ਪੀ ਲੈਨੇ। ਘੁੱਟ ਘੁੱਟ, ਜ਼ਿਆਦਾ ਤਾਂ ਨਹੀਂ ਠੰਡਾ?
ਲੈ ਵੀ ਇੱਧਰ ਚੱਲ ਰਿਹਾ ਟੀਵੀ ਤੇ ਰੋਟੀ ਆਪਣੀ ਆ ਗਈ। ਆਜੋ ਛਕ ਲਓ ਤੁਸੀਂ ਫਿਰ। ਇੱਧਰ ਲਾਇਆ ਕੂਲਰ, ਮੰਮੀ ਅੱਜ ਇੱਥੇ ਹੀ ਆ। ਲੈ ਵੀ ਸਲਾਦ ਆ ਗਿਆ, ਆਜੋ ਖਾ ਲਓ ਫਿਰ ਰੋਟੀ ਪਾਣੀ। ਕਾਕੇ ਵੱਲ ਕੇ ਵੇਖਣੇ, ਕਾਕਾ ਸੁੱਤਾ ਅਜੇ।
ਉੱਠ ਗਿਆ ਯਾਰ।
ਹਾਂਜੀ ਸਾਹਿਬ ਜੀ।
ਅੱਜ ਹੀ
ਕੋਈ ਨਹੀਂ ਕੋਈ ਨਹੀਂ, ਖਾ ਤੂੰ ਰੋਟੀ।
ਰੋਂਦਾ।
ਫਤਿਹ ਸਿੰਘ ਦੀ ਸੌਣ ਦੀ ਤਿਆਰੀ ਹੋਣ ਡਈ ਹੈ।
ਸਹੀ ਗੱਲ, ਸੌਂਦੇ। ਮੈਂ ਚੱਲ ਫੇਰ ਹੀ ਰੋਟੀ ਖਾਣੀ, ਰੋਟੀ ਖਾਣ ਦੇ ਵਿੱਚ ਹੀ ਇਹਨੇ ਰੋਣ ਪਾ ਲਿਆ।
ਜਦੋਂ ਰੋਟੀ ਖਾਣੀ ਹੁੰਦੀ ਉਦੋਂ ਰੋਣ ਡੈ ਪੈਂਦਾ ਵਿੱਚ ਹੀ। ਟਾਈਮ ਹੋ ਗਿਆ ਦਸ ਵਜੇ ਦਾ। ਉਧਰ ਲਾਇਆ ਵਲੌਗ। ਕਿਰਨ ਕਾਕੇ ਨੂੰ ਸਵਾ ਰਹੀ ਹੈ। ਟਾਈਮ ਹੋ ਗਿਆ ਬਾਰਾਂ ਵਜੇ ਦਾ। ਮੰਮੀ ਪੀ ਰਹੇ ਇੱਧਰ ਚਾਹ ਪਾਣੀ ਰਾਤ ਦਾ।
ਗਿਆਰਾਂ ਵਜੇ ਬਾਰਾਂ।
ਗਿਆਰਾਂ। ਰਾਤ ਦੁੱਧ ਚੱਲਣ।